ਆਉ ਤੋ ਤੁਹਾਨੂੰ ਸੁਣਾਉਣੇ ਆ ਅੱਜ ਦੀਆਂ ਤਾਜ਼ਾ ਕੋਈ ਡਰ ਵਾਲੀ ਲੋੜ ਨਹੀਂ ਹੈਗੀ ਜਿੱਥੇ ਮਰਜੀ ਘੁੰਮੋ ਫਿਰੋ ਔਰ ਪਾਕਿਸਤਾਨ ਬਹੁਤ ਵਧੀਆ ਔਰ ਇਹਨਾਂ ਦਾ মিডিਆ ਵੀ ਬਹੁਤ ਵਧੀਆ ਹੈ ਤੇ ਤੁਸੀਂ ਰਾਇ ਇੰਡੀਆ মিডিਆ ਦੇ ਉੱਤੇ ਪ੍ਰੋਪਰਗੈਂਡਾ ਕਰ ਰਿਹਾ ਉਹ ਕੀ ਕਹਿਣਾ ਚਾਹੁੰਦਾ ਇੰਡੀਆ ਵਾਲਿਆਂ ਨੇ ਮੇਰੀਆਂ ਖਬਰਾਂ ਬਹੁਤ ਗਲਤ ਤਰੀਕੇ ਨਾਲ ਔਰ ਮੇਰੀ ਇੱਜ਼ਤ ਦੇ ਖਿਲਾਫ ਉਹਨਾਂ ਨੇ ਖਬਰਾਂ ਲਾਈਆਂ ਉਹਨੋਂ ਮੈਨੂੰ ਬਹੁਤ ਸ਼ਰਮ ਆਉਂਦੀ ਚ ਉਹਦੀ ਜੀ अच्छा ਤੁਸੀਂ ਜਿੱਤੇ ਰਹੇ ਹੋ ਮੀਨਾ ਡੇਟ ਤਨ ਉਹ ਕਿਸ ਤਰ੍ਹਾਂ ਰੱਖਿਆ ਗਿਆ ਦਰੁਮਾਨ ਵਿੱਚ ਰੱਖਿਆ ਗਿਆ ਜੀ ਉਥੋਂ ਦਾ ਸਟਾਫ ਬਹੁਤ ਵਧੀਆ ਸੀਗਾ ਔਰ ਮੈਂ ਬਹੁਤ ਖੁਸ਼ੀ ਗਈ ਅੱਛਾ ਤਨ ਤੁਹਾਨੂੰ ਕਿਸ ਤਰ੍ਹਾਂ ਤੁਹਾਨੂੰ ਯਕੀਨ ਹੈਗਾ ਸੀ ਕਿ ਤੁਸੀਂ ਬਾਦਰ ਤੋਂ ਬਾਹਰ ਕਿਸ ਤਰ੍ਹਾਂ ਮੁੰਡੇ ਤੁਹਾਡੇ ਫਿੰਗਰਪ੍ਰਿੰਟ ਲਏ ਹੋ ਉਥੇ ਮੈਨੂੰ ਬਿਲਕੁਲ ਯਕੀਨ ਨਹੀਂ ਸੀਗਾ ਮੈਨੂੰ ਮੇਰੇ ਅੱਲਾਹ ਤੇ ਯਕੀਨ ਸੀਗਾ ਜਿਨ੍ਹਾਂ ਦਾ ਮੈਂ ਕਲਮਾ ਪੜਿਆ ਉਹ ਤਨ ਮੈਂ ਦੀ ਸਦਕਾ ਹੀ ਅੱਜ ਮੈਂ ਤੁਹਾਡੇ ਵਿੱਚ ਸਾਰੇ মিডিਆ ਦੇ ਵਿੱਚ ਖੜੀ ਆ ਔਰ ਸਾਰੇ ਪਾਕਿਸਤਾਨ ਨਾਲ ਮੈਂ ਖੁਸ਼ ਹੋ ਕੇ ਗੱਲਾਂ ਕਰ ਰਹੀ ਆ ਅੱਛਾ ਤੁਸੀਂ ਕੀ ਕੀ ਸਮਝਦੇ ਹੋ ਕਿੰਨਾਂ ਨੇ ਕਿਰਦਾਰ ਆਪਣਾ ਅਦਾ ਕੀਤਾ ਤੁਹਾਡੇ ਇੱਥੇ ਅੱਜ ਔਰ ਪੁਲਸਰਨਦਰ ਸਹਿਯੋਗ ਨਾਲ ਔਰ ਸਾਰੇ ਧਾਰਿਆਂ ਦਾ ਹੈ ਸਰਕਾਰ ਦਾ ਔਰ ਮੇਰੇ ਭਰਾ ਹੁਸ਼ਫਾਸ਼ਾ ਜੋ উকੀਲ ਇਹਨਾਂ ਦਾ ਔਰ ਮੀਡੀਆ ਵਾਲੇ ਨੇ ਵਧੀਆ ਕੀਤਾ ਜੀ ਜੀ ਹੁਣ ਤੁਸੀਂ ਕਿਸ ਤਰ੍ਹਾਂ ਆਪਣਾ ਮਤਲਬ ਕੀ ਪਲਾਨ ਕੋ ਕੀਤਾ ਮੁਸਤਕਬਿਲ ਦਾ ਪਲਾਨ ਇਹ ਹੈ ਜੀ ਅਸੀਂ ਆਪਣੀ ਮਿਹਨਤ ਕਰਾਂਗੇ ਔਰ ਆਪਣਾ ਜੋ ਜਰੂਰਤ ਕਮਾ ਕੇ ਖਾਵਾਂਗੇ ਜੀ ਤੇ ਜਦੋਂ ਸਾਡੀ ਮਿਹਨਤ ਕਰਕੇ ਅਸੀਂ ਪਾਕਿਸਤਾਨ ਬਹੁਤ ਵਧੀਆ ਜੀ ਪਾਕਿਸਤਾਨ ਵਿੱਚ ਕੋਈ ਡਰ ਵਾਲੀ ਲੋੜ ਨਹੀਂ ਹੈਗੀ ਕਿਥੇ ਮੱਦੀ ਘੂਮੋ ਫਿਰੋ ਔਰ ਪਾਕਿਸਤਾਨ ਬਹੁਤ ਵਧੀਆ ਔਰ ਇਹਨਾਂ ਦੇ ਮੀਡੀਆ ਵੀ ਬਹੁਤ ਵਧੀਆ ਹੈ ਤੇ ਤੁਸੀਂ ਰਾਇ ਇੰਡੀਆ ਮੀਡੀਆ ਤੋਂ ਦਾ ਪ੍ਰੋਪਰਗੈਂਡਾ ਕਰ ਰਹੇ ਹੋ ਉਹ ਕੀ ਕਹਿਣਾ ਚਾਹੁੰਦੇ ਹੋ ਇੰਡੀਆ ਵਾਲਿਆਂ ਨੇ ਮੇਰੀਆਂ ਖਬਰਾਂ ਬਹੁਤ ਗਲਤ ਤਰੀਕੇ ਨਾਲ ਔਰ ਮੇਰੀ ਇੱਜ਼ਤ ਦੇ ਖਿਲਾਫ ਉਹਨਾਂ ਨੇ ਖਬਰਾਂ ਲਾਈਆਂ ਉਹਨੋਂ ਮੈਨੂੰ ਬਹੁਤ ਸ਼ਰਮ ਆਉਂਦੀ ਚ ਉਹਦੀ ਹੈ ਜੀ ਹਾਂ ਕੋਈ ਡਰ ਵਾਲੀ ਲੋੜ ਨਹੀਂ ਹੈਗੀ ਕਿਥੇ ਮੱਦੀ ਘੂਮੋ ਫਿਰੋ ਔਰ ਪਾਕਿਸਤਾਨ ਬਹੁਤ ਵਧੀਆ ਔਰ ਇਹਨਾਂ ਦੇ ਮੀਡੀਆ ਵੀ ਬਹੁਤ ਵਧੀਆ ਹੈ ਤੇ ਤੁਸੀਂ ਰਾ ਇੰਡੀਆ মিডিਆ ਤੋਂ ਦਾ ਪ੍ਰੋਪੋਗੈਂਡਾ ਕਰ ਰਿਹਾ ਉਹ ਕੀ ਕਹਿਣਾ ਚਾਹੁੰਦਾ ਇੰਡੀਆ ਵਾਲਿਆਂ ਨੇ ਮੇਰੀਆਂ ਖਬਰਾਂ ਬਹੁਤ ਗਲਤ ਤਰੀਕੇ ਨਾਲ ਔਰ ਮੇਰੀ ਜਿੱਦ ਖਿਲਾਫ ਉਹਨਾਂ ਨੇ ਖਬਰਾਂ ਲਾਈਆਂ ਉਹਨੂੰ ਮੈਨੂੰ ਬਹੁਤ ਸ਼ਰਮ ਆਉਂਦੀ ਚ ਉਹਦੀ ਜੀ अच्छा ਤੁਸੀਂ ਜਿੱਤੇ ਰਹੇ ਹੋ ਮੀਨਾ ਡੇਟ ਤਨ ਉਹ ਕਿਸ ਤਰ੍ਹਾਂ ਰੱਖਿਆ ਗਿਆ ਦਰੁਮਾਨ ਵਿੱਚ ਰੱਖਿਆ ਗਿਆ ਜੀ ਉਥੇ ਦਾ ਸਟਾਫ ਬਹੁਤ ਵਧੀਆ ਸੀਗਾ ਔਰ ਮੈਂ ਬਹੁਤ ਖੁਸ਼ੀ ਵੀ ਅੱਛਾ ਤਨ ਕਿਸ ਤਰ੍ਹਾਂ ਤੁਹਾਨੂੰ ਯਕੀਨ ਹੈਗਾ ਸੀ ਕਿ ਤੁਸੀਂ ਬਾਦਲਾ ਤੋਂ ਬਾਅਦ ਕਿਸ ਤਰ੍ਹਾਂ ਮੁੰਡੇ ਤੁਹਾਡੇ ਫਿੰਗਰਪ੍ਰਿੰਟ ਲਏ ਉਹ ਉਥੇ ਮੈਨੂੰ ਬਿਲਕੁਲ ਯਕੀਨ ਨਹੀਂ ਸੀਗਾ ਮੈਨੂੰ ਮੇਰੇ ਅੱਲਾ ਦੇ ਯਕੀਨ ਸੀਗਾ ਜਿਨ੍ਹਾਂ ਦਾ ਮੈਂ ਕਲਮਾ ਪੜਿਆ ਔਰ ਕਲਮੇ ਦੇ ਸਦਕਾ ਹੀ ਅੱਜ ਮੈਂ ਤੁਹਾਡੇ ਵਿੱਚ ਸਾਰੇ মিডিਆ ਦੇ ਵਿੱਚ ਖੜੀ ਆ ਔਰ ਸਾਰੇ ਪਾਕਿਸਤਾਨ ਨਾਲ ਮੈਂ ਖੁਸ਼ ਹੋ ਕੇ ਗੱਲਾਂ ਕਰ ਰਹੀ ਆ ਅੱਛਾ ਤੁਸੀਂ ਕੀ ਕੀ ਸਮਝੋ ਕਿੰਨਾਂ ਨੇ ਕਿਰਦਾਰ ਆਪਣਾ ਆਪਣਾ ਅਦਾ ਕੀਤਾ ਤੁਹਾਡੇ ਇੱਥੇ ਅੱ ਔਰ ਪੁਲਸਵਰਨਨ ਸਰਯੋਗ ਨਾਲ ਔਰ ਸਾਰੇ ਧਾਰਿਆਂ ਦਾ ਹੈ ਸਰਕਾਰ ਦਾ ਔਰ ਮੇਰੇ ਭਰਾ ਖੁਸ਼ਫਾ ਸਾਹਿਬ ਜੋ ਵਕੀਲ ਇਹਨਾਂ ਦਾ ਔਰ ਮੀਡੀਆ ਵਾਲਿਆਂ ਨੇ ਵਧੀਆ ਕਿਹਾ ਜੀ ਜੀ ਹੁਣ ਤੁਸੀਂ ਕਿਸ ਤਰ੍ਹਾਂ ਆਪਣਾ ਮਤਲਬ ਕੀ ਪਲਾਨ ਕੋ ਕੀਤਾ ਮੁਕਤ ਕਰੀਂਗਾ ਪਲਾਨ ਨਹੀਂ ਜੀ ਅਸੀਂ ਆਪਣੀ ਮਿਹਨਤ ਕਰਾਂਗੇ ਔਰ ਆਪਣਾ ਜੋ ਜੁਰਤੀ ਕਮਾ ਕੇ ਖਾਵਾਂਗੇ ਜੀ ਤੇ ਜਦੋਂ ਸਾਡੀ ਮਿਹਨਤ ਕਰਕੇ ਅਸੀਂ ਪਾਕਿਸਤਾਨ ਬਹੁਤ ਵਧੀਆ ਜੀ ਪਾਕਿਸਤਾਨ ਵਿੱਚ ਕੋਈ ਡਰ ਵਾਲੀ ਲੋੜ ਨਹੀਂ ਹੈਗੀ ਜਿੱਥੇ ਮੱਦੀ ਘੁੰਮੋ ਫਿਰੋ ਔਰ ਪਾਕਿਸਤਾਨ ਬਹੁਤ ਵਧੀਆ ਔਰ ਇਹਨਾਂ ਦੇ ਮੀਡੀਆ ਵੀ ਬਹੁਤ ਵਧੀਆ ਹੈ ਤੇ ਤੁਸੀਂ ਰਾਇ ਇੰਡੀਆ ਮੀਡੀਆ ਤੋਂ ਦਾ ਪ੍ਰੋਪਰਕੈਂਡਾ ਕਰ ਰਿਹਾ ਹੈ ਉਹ ਕੀ ਕਹਿਣਾ ਚਾਹੋ ਇੰਡੀਆ ਵਾਲਿਆਂ ਨੇ ਮੇਰੀਆਂ ਖਬਰਾਂ ਬਹੁਤ ਗਲਤ ਤਰੀਕੇ ਨਾਲ ਔਰ ਮੇਰੀ ਜਿੱਦ ਖਿਲਾਫ ਉਹਨਾਂ ਨੇ ਖਬਰਾਂ ਲਾਈਆਂ ਉਹਨੂੰ ਮੈਨੂੰ ਬਹੁਤ ਸ਼ਰਮ ਆਉਂਦੀ ਚ ਉਹਦੀ ਜੀ ਹਾਂ ਕੋਈ ਡਰ ਵਾਲੀ ਲੋੜ ਨਹੀਂ ਹੈਗੀ ਜਿੱਥੇ ਮੱਦੀ ਘੁੰਮੋ ਫਿਰੋ ਔਰ ਪਾਕਿਸਤਾਨ ਬਹੁਤ ਵਧੀਆ ਔਰ ਇਹਨਾਂ ਦੇ ਮੀਡੀਆ ਵੀ ਬਹੁਤ ਵਧੀਆ ਹੈ ਤੇ ਤੁਸੀਂ ਰਾ ਇੰਡੀਆ মিডিਆ ਦੁਤਾ ਪ੍ਰੋਪਗੈਂਡਾ ਕਰ ਰਿਹਾ ਉਹ ਕੀ ਕਹਿਣਾ ਚਾਹੁੰਦਾ ਇੰਡੀਆ ਵਾਲਿਆਂ ਨੇ ਮੇਰੀਆਂ ਖਬਰਾਂ ਬਹੁਤ ਗਲਤ ਤਰੀਕੇ ਨਾਲ ਔਰ ਮੇਰੀ ਜਿੱਦ ਖਿਲਾਫ ਉਹਨਾਂ ਨੇ ਖਬਰਾਂ ਲਿਆਂ ਉਹਨੂੰ ਮੈਨੂੰ ਬਹੁਤ ਸ਼ਰਮ ਆਉਂਦੀ ਚ ਉਹਦੀ ਜੀ अच्छा ਤੁਸੀਂ ਜਿੱਤੇ ਰਹੇ ਹੋ ਮੀਨਾ ਡੇਟਨ ਉਹ ਕਿਸ ਤਰ੍ਹਾਂ ਰੱਖਿਆ ਗਿਆ ਦਰੁਮਾਨ ਵਿੱਚ ਰੱਖਿਆ ਗਿਆ ਜੀ ਉਥੋਂ ਦਾ ਸਟਾਫ ਬਹੁਤ ਵਧੀਆ ਸੀਗਾ ਔਰ ਮੈਂ ਬਹੁਤ ਖੁਸ਼ੀ ਗਈ ਅੱਛਾ ਤਾਂ ਕਿਸ ਤਰ੍ਹਾਂ ਤੁਹਾਨੂੰ ਯਕੀਨ ਹੈਗਾ ਸੀ ਕਿ ਤੁਸੀਂ ਬਾਦਰ ਤੋਂ ਬਾਦਰ ਕਿਸ ਤਰ੍ਹਾਂ ਮੁੰਡੇ ਦਾ ਫਿੰਗਰਪ੍ਰਿੰਟ ਕੇ ਉਹ ਤੇ ਮੈਨੂੰ ਬਿਲਕੁਲ ਯਕੀਨ ਨਹੀਂ ਸੀਗਾ ਮੈਨੂੰ ਮੇਰੇ ਅੱਲਾ ਦੇ ਯਕੀਨ ਸੀਗਾ ਜਿਨ੍ਹਾਂ ਦਾ ਮੈਂ ਕਲਮਾ ਪੜਿਆ ਉਹ ਕਲਮੇ ਦੀ ਸਦਕਾ ਹੀ ਅੱਜ ਮੈਂ ਤੁਹਾਡੇ ਵਿੱਚ ਸਾਰੇ ਮੀਡੀਆ ਦੇ ਵਿੱਚ ਖੜੀ ਆ ਔਰ ਸਾਰੇ ਪਾਕਿਸਤਾਨ ਨਾਲ ਮੈਂ ਖੁਸ਼ ਹੋ ਕੇ ਗੱਲਾਂ ਕਰ ਰਹੀ ਆ ਅੱਛਾ ਤੁਸੀਂ ਕੀ ਕੀ ਸਮਝਦੇ ਕਿੰਨਾ ਨੇ ਕਿਰਦਾਰ ਆਪਣਾ ਅਦਾ ਕੀਤਾ ਤੁਹਾਡੇ ਇੱਥੇ ਅੱਜ ਤੁਸੀਂ ਨੰਨਾ ਨੈਸ਼ਨੈਲਟੀ ਨਹੀਂ ਔਰ ਪੁਲਸਵਰਨ ਦਾ ਸਹਿਯੋਗ ਨਾਲ ਔਰ ਸਾਰੇ ਦਾਰਿਆਂ ਦਾ ਹੈ ਸਰਕਾਰ ਦਾ ਔਰ ਮੇਰੇ ਭਰਾ ਹੁਸਨ ਪਾਸ਼ਾ ਜੋਕੀਲ ਇਹਨਾਂ ਦਾ ਔਰ ਵੀਡੀਓ ਵਾਲੋ ਨੇ ਵਧੀਆ ਕੀਤਾ ਜੀ ਜੀ ਹੁਣ ਤੁਸੀਂ ਕਿਸ ਤਰ੍ਹਾਂ ਆਪਣਾ ਕੋਈ ਮਤਲਬ ਕੀ ਪਲਾਨ ਕੋ ਕੀਤਾ ਮੁਸਤਕਬੀ ਜੰਦਾ ਪਲਾਨ ਹੈ ਜੀ ਅਸੀਂ ਆਪਣੀ ਮਿਹਨਤ ਕਰਾਂਗੇ ਔਰ ਆਪਣਾ ਜੋ ਜਰੂਰਤ ਕਮਾ ਕੇ ਖਾਵਾਂਗੇ ਜੀ ਤੇ ਜਦੋਂ ਸਾਡੀ ਮਿਹਨਤ ਕਰਕੇ ਅਸੀਂ ਪਾਕਿਸਤਾਨ ਬਹੁਤ ਵਧੀਆ ਜੀ ਪਾਕਿਸਤਾਨ ਵਿੱਚ ਕੋਈ ਡਰ ਵਾਲੀ ਲੋੜ ਨਹੀਂ ਹੈਗੀ ਜਿੱਥੇ ਮੱਦੀ ਘੂਮੋ ਫਿਰੋ ਔਰ ਪਾਕਿਸਤਾਨ ਬਹੁਤ ਵਧੀਆ ਔਰ ਇਹਨਾਂ ਦੇ মিডিਆ ਵੀ ਬਹੁਤ ਵਧੀਆ ਹੈ ਤੇ ਤੁਸੀਂ ਰਾ ਇੰਡੀਆ মিডিਆ ਦੇ ਉੱਤੇ ਪ੍ਰੋਪਰ ਕਮੈਂਟ ਕਰ ਰਹੇ ਹੋ ਉਹ ਕੀ ਕਹਿਣਾ ਚਾਹੁੰਦੇ ਹੋ ਇੰਡੀਆ ਵਾਲਿਆਂ ਨੇ ਮੇਰੀਆਂ ਖਬਰਾਂ ਬਹੁਤ ਗਲਤ ਤਰੀਕੇ ਨਾਲ ਔਰ ਮੇਰੀ ਇੱਜ਼ਤ ਦੇ ਖਿਲਾਫ ਉਹਨਾਂ ਨੇ ਖਬਰਾਂ ਲਾਈਆਂ ਉਹਨੋਂ ਮੈਨੂੰ ਬਹੁਤ ਸ਼ਰਮ ਆਉਂਦੀ ਚ ਉਹਦੀ ਹੈ ਜੀ ਹਾਂ ਕੋਈ ਡਰ ਵਾਲੀ ਲੋੜ ਨਹੀਂ ਹੈਗੀ ਜਿੱਥੇ ਮੱਦੀ ਘੂਮੋ ਫਿਰੋ ਔਰ ਪਾਕਿਸਤਾਨ ਬਹੁਤ ਵਧੀਆ ਔਰ ਇਹਨਾਂ ਦੇ মিডিਆ ਵੀ ਬਹੁਤ ਵਧੀਆ ਹੈ ਤੇ ਤੁਸੀਂ ਰਾ ਇੰਡੀਆ মিডিਆ ਤੋਂ ਬਹੁਤ ਪ੍ਰੋਪਗੈਂਡਾ ਕਰ ਰਿਹਾ ਉਹ ਕੀ ਕਹਿਣਾ ਚਾਹੁੰਦਾ ਇੰਡੀਆ ਵਾਲਿਆਂ ਨੇ ਮੇਰੀਆਂ ਖਬਰਾਂ ਬਹੁਤ ਗਲਤ ਤਰੀਕੇ ਨਾਲ ਔਰ ਮੇਰੀ ਜਿੱਦ ਦੇ ਖਿਲਾਫ ਉਹਨਾਂ ਨੇ ਖਬਰਾਂ ਲਾਈਆਂ ਉਹਨੂੰ ਮੈਨੂੰ ਬਹੁਤ ਸ਼ਰਮ ਆਉਂਦੀ ਚ ਉਹਦੀ ਜੀ अच्छा ਤੁਸੀਂ ਜਿੱਤੇ ਰਹੇ ਹੋ ਮੀਨਾ ਡੇਟ ਤਨੋਂ ਤੁਸੀਂ ਕਿਸ ਤਰ੍ਹਾਂ ਰੱਖਿਆ ਗਿਆ ਦਰੁਮਾਨ ਵਿੱਚ ਰੱਖਿਆ ਗਿਆ ਜੀ ਉਥੇ ਦਾ ਸਟਾਫ ਬਹੁਤ ਵਧੀਆ ਸੀਗਾ ਔਰ ਮੈਂ ਬਹੁਤ ਖੁਸ਼ੀ ਗਈ ਅੱਛਾ ਤਨ ਕਿਸ ਤਰ੍ਹਾਂ ਤੁਹਾਨੂੰ ਯਕੀਨ ਹੈਗਾ ਸੀ ਕਿ ਤੁਸੀਂ ਬਾਗ ਤੋਂ ਬਾਹਰ ਕਿਸ ਤਰ੍ਹਾਂ ਮੁੰਡੇ ਤੁਹਾਡੇ ਫਿੰਗਰਪ੍ਰਿੰਟ ਕੇ ਉਹ ਤੇ ਮੈਨੂੰ ਬਿਲਕੁਲ ਯਕੀਨ ਨਹੀਂ ਸੀਗਾ ਮੈਨੂੰ ਮੇਰੇ ਅੱਲਾ ਦੇ ਯਕੀਨ ਸੀਗਾ ਜਿਨ੍ਹਾਂ ਦਾ ਮੈਂ ਕਲਮਾ ਪੜਿਆ ਔਰ ਕਲਮੇ ਦੇ ਸਦਕੇ ਹੀ ਅੱਜ ਮੈਂ ਤੁਹਾਡੇ ਵਿੱਚ ਸਾਰੇ ਮੀਡੀਆ ਦੇ ਵਿੱਚ ਖੜੀ ਆ ਔਰ ਸਾਰੇ ਪਾਕਿਸਤਾਨ ਨਾਲ ਮੈਂ ਖੁਸ਼ ਹੋ ਕੇ ਗੱਲਾਂ ਕਰ ਰਹੀ ਆ ਅੱਛਾ ਤੁਸੀਂ ਕੀ ਕੀ ਸਮਝਦੇ ਕਿੰਨਾਂ ਨੇ ਕਿਰਦਾਰ ਆਪਣਾ ਆਪਣਾ ਅਦਾ ਕੀਤਾ ਤੁਹਾਡੇ ਇੱਥੇ ਅੱਛਾ ਤੁਸੀਂ ਨ ਔਰ ਪੁਲਸਵਰਨ ਦਾ ਸਹਿਯੋਗ ਨਾਲ ਔਰ ਸਾਰੇ ਦਾਰਿਆਂ ਦਾ ਹੈ ਸਰਕਾਰ ਦਾ ਔਰ ਮੇਰੇ ਭਰਾ ਹੁਸਨ ਸਾਸ਼ਾ ਜੋਕੀਲਾ ਇਹਨਾਂ ਦਾ ਔਰ ਵੀਡੀਓ ਵਾਲੇ ਨੇ ਵਧੀਆ ਕੀਤਾ ਜੀ ਜੀ ਹੁਣ ਤੁਸੀਂ ਕਿਸ ਤਰ੍ਹਾਂ ਆਪਣਾ ਮਤਲਬ ਕੀ ਪਲਾਨ ਕੋ ਕੀਤਾ ਮੁਸਤਕਬਿਲ ਦਾ ਪਲਾਨ ਇਹ ਹੈ ਜੀ ਅਸੀਂ ਆਪਣੀ ਮਿਹਨਤ ਕਰਾਂਗੇ ਔਰ ਆਪਣਾ ਜੋ ਜਰੂਰੀ ਕਮਾ ਕੇ ਖਾਵਾਂਗੇ ਜੀ ਤੇ ਜਦੋਂ ਸਾਡੀ ਮਿਹਨਤ ਕਰਕੇ ਅਸੀਂ ਪਾਕਿਸਤਾਨ ਬਹੁਤ ਵਧੀਆ ਜੀ ਪਾਕਿਸਤਾਨ ਵਿੱਚ ਕੋਈ ਡਰ ਵਾਲੀ ਲੋੜ ਨਹੀਂ ਹੈਗੀ ਜਿੱਥੇ ਮੱਦੀ ਘੁੰਮੋ ਫਿਰੋ ਔਰ ਪਾਕਿਸਤਾਨ ਬਹੁਤ ਵਧੀਆ ਔਰ ਇਹਨਾਂ ਦੇ ਮੀਡੀਆ ਵੀ ਬਹੁਤ ਵਧੀਆ ਹੈ ਤੇ ਤੁਸੀਂ ਰਾਇ ਇੰਡੀਆ ਮੀਡੀਆ ਦੂਤਾ ਪ੍ਰੋਪਰਗੈਂਡਾ ਕਰ ਰਿਹਾ ਉਹਨੂੰ ਕੀ ਕਹਿਣਾ ਚਾਹੋ ਇੰਡੀਆ ਵਾਲਿਆਂ ਨੇ ਮੇਰੀਆਂ ਖਬਰਾਂ ਬਹੁਤ ਗਲਤ ਤਰੀਕੇ ਨਾਲ ਔਰ ਮੇਰੀ ਜਿੱਦ ਖਿਲਾਫ ਉਹਨਾਂ ਨੇ ਖਬਰਾਂ ਲਿਆਂਗੀਆਂ ਉਹਨੂੰ ਮੈਨੂੰ ਬਹੁਤ ਸ਼ਰਮ ਆਉਂਦੀ ਚ ਉਹਦੀ ਜੀ ਹਾਂ ਕੋਈ ਡਰ ਵਾਲੀ ਲੋੜ ਨਹੀਂ ਹੈਗੀ ਜਿੱਥੇ ਮੱਦੀ ਘੁੰਮੋ ਫਿਰੋ ਔਰ ਪਾਕਿਸਤਾਨ ਬਹੁਤ ਵਧੀਆ ਔਰ ਇਹਨਾਂ ਦੇ ਮੀਡੀਆ ਵੀ ਬਹੁਤ ਵਧੀਆ ਹੈ ਤੁਸੀਂ ਰਾ ਇੰਡੀਆ মিডিਆ ਤੋਂ ਦਾ ਪ੍ਰੋਪਗੈਂਡਾ ਕਰ ਰਿਹਾ ਉਹ ਕੀ ਕਹਿਣਾ ਚਾਹੁੰਦਾ ਹੈ ਇੰਡੀਆ ਵਾਲਿਆਂ ਨੇ ਮੇਰੀਆਂ ਖਬਰਾਂ ਬਹੁਤ ਗਲਤ ਤਰੀਕੇ ਨਾਲ ਔਰ ਮੇਰੀ ਜਿੱਦ ਦੇ ਖਿਲਾਫ ਉਹਨਾਂ ਨੇ ਖਬਰਾਂ ਲਾਈਆਂ ਉਹਨੂੰ ਮੈਨੂੰ ਬਹੁਤ ਸ਼ਰਮ ਆਉਂਦੀ ਚ ਉਹਦੀ ਜੀ अच्छा ਤੁਸੀਂ ਜਿੱਤੇ ਰਹੇ ਹੋ ਮੀਨਾ ਡੇਟ ਤਨ ਉਹ ਕਿਸ ਤਰ੍ਹਾਂ ਰੱਖਿਆ ਗਿਆ? ਦਰੁਮਾਨ ਵਿੱਚ ਰੱਖਿਆ ਗਿਆ ਜੀ ਉੱਥੋਂ ਦਾ ਸਟਾਫ ਬਹੁਤ ਵਧੀਆ ਸੀਗਾ ਔਰ ਮੈਂ ਬਹੁਤ ਖੁਸ਼ੀ ਗਈ। ਅੱਛਾ ਤੁਹਾਨੂੰ ਕਿਸ ਤਰ੍ਹਾਂ ਯਕੀਨ ਹੈਗਾ ਸੀ ਕਿ ਤੁਸੀਂ ਬਾਗਾ ਤੋਂ ਬਾਹਰ ਕਿਸ ਤਰ੍ਹਾਂ ਤੁਹਾਡੇ ਫਿੰਗਰ ਪ੍ਰਿੰਟ ਲਏ ਹੋ ਉੱਥੇ ਦੱਸੋ। ਮੈਨੂੰ ਬਿਲਕੁਲ ਯਕੀਨ ਨਹੀਂ ਸੀਗਾ ਮੈਨੂੰ ਮੇਰੇ ਅੱਲਾਹ ਤੇ ਯਕੀਨ ਸੀਗਾ ਜਿਨ੍ਹਾਂ ਦਾ ਮੈਂ ਕਲਮਾ ਪੜਿਆ ਔਰ ਕਲਮੇ ਦੇ ਸਦਕਾ ਹੀ ਅੱਜ ਮੈਂ ਤੁਹਾਡੇ ਵਿੱਚ ਸਾਰੇ মিডিਆ ਦੇ ਵਿੱਚ ਖੜੀ ਆ ਔਰ ਸਾਰੇ ਪਾਕISTAN ਨਾਲ ਮੈਂ ਖੁਸ਼ ਹੋ ਕੇ ਗੱਲਾਂ ਕਰ ਰਹੀ ਆ। ਅੱਛਾ ਤੁਸੀਂ ਕੀ ਕੀ ਸਮਝਦੇ ਹੋ ਕਿੰਨੇ ਕਿਰਦਾਰ ਆਪਣਾ ਆਪਣਾ ਅਦਾ ਕੀਤਾ ਤੁਹਾਡੇ ਇੱਥੇ ਅੱਜ ਔਰ ਪੁਲਸਵਰਨਨ ਦੇ ਸਹਿਯੋਗ ਨਾਲ ਔਰ ਸਾਰੇ ਦਾਰਿਆਂ ਦਾ ਹੈ ਸਰਕਾਰ ਦਾ ਔਰ ਮੇਰੇ ਭਰਾ ਹੁਸਨ ਫਾਜ਼ਲ ਜੋ ਵਕੀਲ ਇਹਨਾਂ ਦਾ ਔਰ ਵੀਡੀਓ ਵਾਲਿਆਂ ਨੇ ਵਧੀਆ ਕੀਤਾ ਜੀ ਜੀ ਹੁਣ ਕੋਈ ਕਿਸ ਤਰ੍ਹਾਂ ਆਪਣਾ ਮਤਲਬ ਕੀ ਪਲਾਨ ਕੋ ਕੀਤਾ ਮੁਸਤਕਬਿਲ ਜੰਦਾ ਪਲਾਨ ਇਹ ਹੈ ਜੀ ਅਸੀਂ ਆਪਣੀ ਮਿਹਨਤ ਕਰਾਂਗੇ ਔਰ ਆਪਣਾ ਜੋ ਜਰੂਰੀ ਕਮਾ ਕੇ ਖਾਵਾਂਗੇ ਜੀ ਤੇ ਜਦੋਂ ਸਾਡੀ ਮਿਹਨਤ ਕਰਕੇ ਅਸੀਂ ਪਾਕਿਸਤਾਨ ਬਹੁਤ ਵਧੀਆ ਜੀ ਪਾਕਿਸਤਾਨ ਵਿੱਚ ਕੋਈ ਡਰ ਵਾਲੀ ਲੋੜ ਨਹੀਂ ਹੈਗੀ ਕਿਥੇ ਮੱਦੀ ਘੂਮੋ ਫਿਰੋ ਔਰ ਪਾਕਿਸਤਾਨ ਬਹੁਤ ਵਧੀਆ ਔਰ ਇਹਨਾਂ ਦਾ ਮੀਡੀਆ ਵੀ ਬਹੁਤ ਵਧੀਆ ਹੈ ਤੇ ਤੁਸੀਂ ਰਾ ਇੰਡੀਆ ਮੀਡੀਆ ਦੇ ਉੱਤੇ ਪ੍ਰੋਪਗੈਂਡਾ ਕਰ ਰਿਹਾ ਉਹਨੂੰ ਕੀ ਕਹਿਣਾ ਚਾਹੋ ਇੰਡੀਆ ਵਾਲਿਆਂ ਨੇ ਮੇਰੀਆਂ ਖਬਰਾਂ ਬਹੁਤ ਗਲਤ ਤਰੀਕੇ ਨਾਲ ਔਰ ਮੇਰੀ ਜਿੱਦ ਖਿਲਾਫ ਉਹਨਾਂ ਨੇ ਖਬਰਾਂ ਲਿਆਂ ਉਹ ਮੈਨੂੰ ਬਹੁਤ ਸ਼ਰਮਾਉਂ ਦਿੱਤੀ ਉਹਦੀ ਜੀ ਹਾਂ ਕੋਈ ਡਰ ਵਾਲੀ ਲੋੜ ਨਹੀਂ ਹੈਗੀ ਕਿਥੇ ਮੱਦੀ ਘੂਮੋ ਫਿਰੋ ਔਰ ਪਾਕਿਸਤਾਨ ਬਹੁਤ ਵਧੀਆ ਔਰ ਇਹਨਾਂ ਦਾ ਮੀਡੀਆ ਵੀ ਬਹੁਤ ਵਧੀਆ ਹੈ ਤੇ ਤੁਸੀਂ ਰਾ ਇੰਡੀਆ মিডিਆ ਤੋਂ ਦਾ ਪ੍ਰੋਪਗੈਂਡਾ ਕਰ ਰਿਹਾ ਉਹ ਕੀ ਕਹਿਣਾ ਚਾਹੁੰਦਾ ਇੰਡੀਆ ਵਾਲਿਆਂ ਨੇ ਮੇਰੀਆਂ ਖਬਰਾਂ ਬਹੁਤ ਗਲਤ ਤਰੀਕੇ ਨਾਲ ਔਰ ਮੇਰੀ ਜਿੱਦ ਦੇ ਖਿਲਾਫ ਉਹਨਾਂ ਨੇ ਖਬਰਾਂ ਲਿਆਂਗੀਆਂ ਉਹਨੂੰ ਮੈਨੂੰ ਬਹੁਤ ਸ਼ਰਮ ਆਉਂਦੀ ਚ ਉਹਦੀ ਜੀ अच्छा अच्छे जीते जी रहे महीना डेट कनो थे किस तरह रखा गया दारुमान मेंच रखा गया जी उधर ना स्टाफ बहुत बढ़िया सिगा और मैं बहुत खुश ही गी अच्छा तन्न कितना तन्न यकीन हैगा सी कि ਤੁਸੀਂ ਬਾਤਾਂ ਤੋਂ ਬਾਅਦ ਇਸ ਤਰ੍ਹਾਂ ਮੁੰਡੇ ਤੁਹਾਡੇ ਫਿੰਗਰਪ੍ਰਿੰਟ ਕੇਮ ਹੋਤੇ ਮੈਨੂੰ ਬਿਲਕੁਲ ਯਕੀਨ ਨਹੀਂ ਸੀਗਾ ਮੈਨੂੰ ਮੇਰੇ ਅੱਲਾ ਦੇ ਯਕੀਨ ਸੀਗਾ ਜਿਨ੍ਹਾਂ ਦਾ ਮੈਂ ਕਲਮਾ ਪੜਿਆ ਹੋਰ ਤਨ ਮੈਂ ਦੇ ਸਤਕਾ ਹੀ ਅੱਜ ਮੈਂ ਤੁਹਾਡੇ ਵਿੱਚ ਸਾਰੇ ਮੀਡੀਆ ਦੇ ਵਿੱਚ ਖੜੀ ਆਂ ਔਰ ਸਾਰੇ ਪਾਕਿਸਤਾਨ ਨਾਲ ਮੈਂ ਖੁਸ਼ ਹੋ ਕੇ ਗੱਲ ਕਰ ਰਹੀ ਆਂ ਅੱਜ ਤੁਸੀਂ ਕੀ ਕੀ ਸਮਝਦੇ ਕਿੰਨਾਂ ਨੇ ਕਰਦਾਰ ਆਪਣਾ ਅਦਾ ਕੀਤਾ ਤੁਹਾਡੇ ਇੱਥੇ ਅੱਜ ਤੁਸੀਂ ਨਾਸ਼ਨਲਟੀ ਵੀ ਪਾਕਿਸਤਾਨ ਦੀ ਸਾਰੇਾਰੇ ਆਂਦਾ ਮੇਰੇ ਮਤਲਬ ਸਹਿਯੋਗ ਸੀਗਾ ਔਰ ਪੁਲਿਸ ਵਾਲਿਆਂ ਦੇ ਸਹਿਯੋਗ ਨਾਲ ਔਰ ਸਾਰੇ ਦਾਰਿਆਂ ਦਾ ਹੈ ਸਰਕਾਰ ਦਾ ਔਰ ਮੇਰੇ ਭਰਾ ਹੁਸ਼ਫਤ ਸ਼ਾਹ ਜੋਤੀਲਾ ਇਹਨਾਂ ਦਾ ਔਰ ਮੀਡੀਆ ਵਾਲਿਆਂ ਨੇ ਵਧੀਆ ਕੀਤਾ ਜੀ ਜੀ ਹੁਣ ਤੁਸੀਂ ਕਿਸ ਤਰ੍ਹਾਂ ਆਪਣਾ ਮਤਲਬ ਕੀ ਪਲਾਨ ਕੋ ਕੀਤਾ ਮੁਸਤਕਬਲ ਦਾ ਪਲਾਨ ਇਹ ਹੈ ਜੇ ਅਸੀਂ ਆਪਣੀ ਮਿਹਨਤ ਕਰਾਂਗੇ ਔਰ ਆਪਣਾ ਜੋ ਜਰੂਰਤ ਕਮਾ ਕੇ ਖਾਵਾਂਗੇ ਜੀ ਤੇ ਜਦੋਂ ਸਾਡੀ ਮਿਹਨਤ ਕਰਕੇ ਅਸੀਂ ਪਾਕਿਸਤਾਨ ਬਹੁਤ ਵਧੀਆ ਜੀ ਪਾਕਿਸਤਾਨ ਵਿੱਚ ਕੋਈ ਡਰ ਵਾਲੀ ਲੋੜ ਨਹੀਂ ਹੈਗੀ ਕਿਥੇ ਮੱਦੀ ਘੁੰਮੋ ਫਿਰੋ ਔਰ ਪਾਕਿਸਤਾਨ ਬਹੁਤ ਵਧੀਆ ਔਰ ਇਹਨਾਂ ਦਾ মিডিਆ ਵੀ ਬਹੁਤ ਵਧੀਆ ਹੈ ਤੇ ਤੁਸੀਂ ਰਾਇ ਇੰਡੀਆ মিডিਆ ਤੋਂ ਦਾ ਪ੍ਰੋਪਗੈਂਡਾ ਕਰ ਰਹੇ ਹੋ ਉਹ ਕੀ ਕਹਿਣਾ ਚਾਹੋ ਇੰਡੀਆ ਵਾਲਿਆਂ ਨੇ ਮੇਰੀਆਂ ਖਬਰਾਂ ਬਹੁਤ ਗਲਤ ਤਰੀਕੇ ਨਾਲ ਔਰ ਮੇਰੀ ਜਿੱਦ ਦੇ ਖਿਲਾਫ ਉਹਨਾਂ ਨੇ ਖਬਰਾਂ ਲਿਆਂਗੀਆਂ ਉਹਨੂੰ ਮੈਨੂੰ ਬਹੁਤ ਸ਼ਰਮ ਆਉਂਦੀ ਚ ਉਹਦੀ ਜੀ